ਹੈਲੋ, ਹਾਂਜੀ, Sat Sri akal ji ਸਾਰਿਆਂ ਨੂੰ। ਹਾਂਜੀ, ਮੈਂ ਜਸਪ੍ਰੀਤ ਕੌਰ ਮਾਨ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ ਸਾਰੇ ਜਾਣੇ? ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ, ਖੁਸ਼ ਰੱਖਣ। ਤੇ ਹਾਂਜੀ, ਦਿਨ ਹੈਗਾ ਜੀ ਅੱਜ ਐਤਵਾਰ ਦਾ ਤੇ ਸਵੇਰ ਦਾ ਟਾਈਮ ਸੀਗਾ ਇੱਥੇ। ਤੇ ਆਪਾਂ ਇੱਥੋਂ ਇੱਥੇ ਨਾ ਪਹਿਲਾਂ ਮੈਂ ਯਾਨੀ ਕਿ ਪਾਣੀ ਤੱਤਾ ਧਰਦੀ ਹੁੰਦੀ ਸੀਗੀ, ਜਿਵੇਂ ਤੋੜਾ ਸੌਰੀ ਪਤੀਲਾ ਹੈ ਨਾ ਗੱਡਿਆ ਹੋਇਆ ਸੀਗਾ। ਅਤੇ ਉਸ ਤੋਂ ਬਾਅਦ ਫਿਰ ਜਦੋਂ ਗਰਮੀ ਆ ਗਈ ਤਾਂ ਫਿਰ ਆਪਾਂ ਜਿਹੜਾ ਇਹ ਟੋਆ ਸੀ ਨਾ, ਮੈਨੂੰ ਇਹਨੂੰ ਭਰਤਾ ਸੀਗਾ। ਮੈਂ ਕਿਹਾ ਵੀ ਚੱਲ ਆਪਾਂ ਦੂਸਰੋਂ ਵੀ ਜਿਵੇਂ ਬਾਅਦ 'ਚ ਇੱਥੇ ਜਦੋਂ ਕੰਧੂਲੀ ਢਾਈ ਅਤੇ ਫਿਰ ਇਹ ਵਾਲੀ ਜਿਹੜੀ ਮੈਂ ਸੀਮੈਂਟ ਸੀਗਾ ਵਿੱਚ ਹੀ ਪਾਤਾ। ਮੈਂ ਕਿਹਾ ਵੀ ਚੱਲ ਹੁਣ ਤਾਂ ਉਰੇ ਨੂੰ ਕਰਕੇ ਵਧਾਉਣਾ ਸੀ ਥੋੜ੍ਹਾ ਜਿਹਾ ਚੌਂਤਰਾ, ਅਤੇ ਮੈਂ ਕਿਹਾ ਵੀ ਇਹ ਵਿੱਚ ਆ ਜਾਊਗਾ। ਉਸ ਤੋਂ ਬਾਅਦ ਫਿਰ ਤੁਹਾਨੂੰ ਦੱਸਿਆ ਵੀ ਕੈਂਸਲ ਹੋ ਗਿਆ ਹਾਲੇ ਮਿਸਤਰੀ ਦਾ, ਕਿ ਮਿਸਤਰੀ ਹਜੇ ਨਹੀਂ ਆ ਰਿਹਾ। ਅਤੇ ਪਰ ਹੁਣ ਨਾ ਮੌਸਮ ਦਾ ਫਰਕ ਪੈ ਗਿਆ ਅਤੇ ਵੀ ਪਾਣੀ ਵੀ ਸਵੇਰੇ ਗਰਮ ਚਾਹੀਦਾ ਹੁੰਦਾ। ਅਤੇ ਹੁਣ ਮੈਂ ਕਿਹਾ ਵੀ ਆਪਾਂ ਨਾ ਇਹਨੂੰ ਸਾਫ਼ ਕਰ ਲੈਂਦੇ ਹਾਂ, ਵੀ ਇਸ ਤਰ੍ਹਾਂ ਇਹਨੂੰ ਮਿੱਟੀ ਲਾ ਕੇ ਅਤੇ ਕੇਰਾਂ ਤਿਆਰ ਕਰ ਲੈਂਦੇ ਹਾਂ। ਇਹਦੇ ਵਿੱਚ ਜਿਹੜੀ ਮੈਂ ਬੱਜਰੀ ਪਾਤੀ ਸੀ, ਮੈਂ ਕਿਹਾ ਵੀ ਇਹਨੂੰ ਬੰਦ ਹੀ ਕਰ ਦਾਂਗੇ, ਵੀ ਆਪਾਂ ਦੂਸਰੀ ਸਾਈਡ ਵੈਸੇ ਬਣਵਾਵਾਂਗੇ ਦੂਜੋਂ ਪੱਕਾ ਹੀ। ਅਤੇ ਫਿਰ ਮੈਂ ਕਿਹਾ ਵੀ ਚੱਲ ਹੁਣ ਆਪਾਂ ਜਦੋਂ ਪੱਕਾ ਬਣਵਾਵਾਂਗੇ ਦੇਖੀ ਜਾਊ। ਅਤੇ ਇਹਨੂੰ ਆਪਾਂ ਹੁਣ ਤਿਆਰ ਕਰਦੇ ਹਾਂ। ਇਸ ਕਰਕੇ ਮੈਂ ਇਹਦੇ ਵਿੱਚੋਂ ਹੁਣ ਜਿਹੜੀ ਇਹ ਬੱਜਰੀ ਪਾਈ ਸੀ ਮੈਂ ਕੱਢ ਕੇ ਅਤੇ ਇਹਨੂੰ ਕਰਦੀ ਹਾਂ ਸਾਫ਼। ਫਿਰ ਆਪਾਂ ਇਹਦੇ 'ਤੇ ਦੇਖਦੇ ਹਾਂ, ਅੱਜ ਟਾਈਮ ਲੱਗਿਆ ਤਾਂ ਅੱਜ, ਅਤੇ ਨਹੀਂ ਅੱਜ ਮਿੱਟੀ ਭਿਉਂ ਕੇ ਰੱਖ ਦਿੰਦੇ ਹਾਂ ਅਤੇ ਕੱਲ੍ਹ ਨੂੰ ਦੇਖਾਂਗੇ। ਫਿਰ ਆਪਾਂ ਇਹਦੇ 'ਤੇ ਮਿੱਟੀ ਵਗੈਰਾ ਲਾ ਕੇ ਨਾ ਅਤੇ ਫਿਰ ਇੱਥੇ ਪਾਣੀ ਤੱਤਾ ਧਰਿਆ ਕਰਾਂਗੇ, ਕਿਉਂਕਿ ਇਸ ਤਰ੍ਹਾਂ ਹੁੰਦਾ ਜਿਵੇਂ ਸ਼ਾਮ ਦੇ ਟਾਈਮ 'ਤੇ ਚੁੱਲ੍ਹੇ 'ਤੇ ਰੋਟੀ ਪਾਣੀ ਬਣਾਈਦਾ, ਰੋਟੀ ਟੁੱਕ ਚੁੱਲ੍ਹੇ 'ਤੇ ਹੁੰਦਾ ਅਤੇ ਜਿਹੜੀ ਅੱਗ ਵੱਧਦੀ ਹੈ ਨਾ, ਅਤੇ ਫਿਰ ਮੈਂ ਇਹਦੇ ਵਿੱਚ ਪਾ ਕੇ ਅੱਗ ਦੇ ਵਿੱਚ ਜਿਵੇਂ ਹੈ ਨਾ ਛੋਟੇ ਛੋਟੇ ਗੋਹੇ ਪਾ ਦਿੰਦੀ ਹਾਂ। ਫਿਰ ਉਹ ਕੀ ਹੁੰਦਾ ਵੀ ਜਦੋਂ ਗੋਹੇ ਪਾ ਦਿੰਦੇ ਹਾਂ ਛੋਟੇ ਛੋਟੇ, ਅਤੇ ਉਹ ਵਧੀਆ ਰਾਤ ਤੇ ਰਾਤ ਵਧੀਆ ਸਾ ਪੂਰੀ ਰਾਤ ਜਿਹੜਾ ਪਾਣੀ ਗਰਮ ਰਹਿੰਦਾ। ਕਿਉਂਕਿ ਅੱਗੇ ਮੈਂ ਸਰਦੀਆਂ ਦੇ ਵਿੱਚ ਵੀ ਇਸੇ ਤਰ੍ਹਾਂ ਰਾਤ ਨੂੰ ਹੀ ਧਰਦੀ ਹੁੰਦੀ ਸੀ ਪਾਣੀ, ਕਿਉਂਕਿ ਸਵੇਰੇ ਉੱਠ ਕੇ ਅਤੇ ਫਿਰ ਮੈਂ ਨਹਾ ਕੇ ਗੁਰਦੁਆਰਾ ਸਾਹਿਬ ਵੀ ਜਾਣਾ ਹੁੰਦਾ ਸੀਗਾ ਸਿਆਲਾਂ ਦੇ ਵਿੱਚ, ਤਾਂ ਵਧੀਆ ਰਾਤ ਨੂੰ ਪਾਣੀ ਗਰਮ ਹੋ ਜਾਂਦਾ ਸੀਗਾ, ਸਵੇਰੇ ਪਾਣੀ ਗਰਮ ਕਰਨ ਦੀ ਕੋਈ ਟੈਨਸ਼ਨ ਨਹੀਂ ਹੁੰਦੀ ਸੀਗੀ। ਅਤੇ ਬਾਕੀ ਇਹ ਕੰਮ ਜਾਣੀ ਕਿ ਤਰੀਕਾ ਜਿਹੜਾ ਵਧੀਆ ਸੌਖਾ ਹੈ। ਰਾਤ ਦੀ ਰਾਤ ਪਾਣੀ ਜਿਹੜਾ ਹੌਲੀ ਹੌਲੀ ਮੱਠੀ ਮੱਠੀ ਅੱਗ 'ਤੇ ਸਵੇਰ ਨੂੰ ਪਾਣੀ ਜਿਹੜਾ ਵਧੀਆ ਗਰਮ ਹੋ ਜਾਂਦਾ। ਜਿਵੇਂ ਜ਼ਿਆਦਾ ਠੰਡ ਆ ਜਾਂਦੀ ਹੈ ਅਤੇ ਉਸ ਟਾਈਮ 'ਤੇ ਨਾ ਫਿਰ ਮੈਂ ਇਹਦੇ ਉੱਪਰ ਆਪਣਾ ਜਿਵੇਂ ਉੱਪਰ ਬੱਠਲ ਜਿਹੜਾ ਲੋਹੇ ਦਾ ਜਾਣੀ ਕਿ, ਤਾਂ ਉਹ ਮੁੱਧਾ ਮਾਰ ਦਿੰਦੀ ਉੱਪਰ, ਉਹਦੇ ਨਾਲ ਢੱਕ ਦਿੰਦੀ ਹਾਂ ਵੀ ਤਰੇਲ ਨਹੀਂ ਪੈਂਦੀ ਉੱਪਰ, ਅਤੇ ਫਿਰ ਵਧੀਆ ਜਾਣੀ ਕਿ ਬੰਦ ਕਰ ਦਿੰਦੀ ਹਾਂ ਉੱਪਰੋਂ, ਅਤੇ ਵਧੀਆ ਪਾਣੀ ਗਰਮ ਰਹਿੰਦਾ। ਅਤੇ ਬਾਕੀ ਹੁਣ ਮੈਂ ਲੱਗ ਗਈ ਸੀ, ਉਹ ਚੱਕਤਾ ਸੀਗਾ। ਮੈਂ ਕਿਹਾ ਵੀ ਮਿੱਟੀ ਵਗੈਰਾ ਤਾਂ ਹੁਣ ਮੈਂ ਲਾਉਂਦੀ ਨਹੀਂ ਹੈਗੀ, ਕਿਉਂਕਿ ਹਾਲੇ ਮਿੱਟੀ ਮੈਂ ਭਿਉਂਤੀ ਨਹੀਂ, ਮੈਨੂੰ ਯਾਦ ਹੀ ਬਾਅਦ ਵਿੱਚ ਆਇਆ। ਅਤੇ ਮੈਂ ਸ਼ਾਮ ਨੂੰ ਮਿੱਟੀ ਭਿਉਂਗੀ ਅੱਜ ਅਤੇ ਕੱਲ੍ਹ ਨੂੰ ਲਾਉਂਗੀ, ਕਿਉਂਕਿ ਮਿੱਟੀ ਪਹਿਲਾਂ ਭਿਉਂ ਕੇ ਰੱਖਾਂਗੇ, ਫਿਰ ਵਧੀਆ ਸਾਫ਼ ਹੋ ਜੂਗੀ। ਮਲਣ ਵਗੈਰਾ ਵਿੱਚ ਰਲਾ ਕੇ ਨਾ ਤੂੜੀ ਥੋੜ੍ਹੀ ਜਿਹੀ ਤੂੜੀ ਛਾਣ ਕੇ ਰੀਣ ਕੱਢ ਕੇ ਨਾ ਰੀਣ ਵਿੱਚ ਰਲਾ ਕੇ ਅਤੇ ਫਿਰ ਵਧੀਆ ਸਾਫ਼ ਹੋ ਜਾਊਗਾ, ਜਾਣੀ ਕਿ ਮਿੱਟੀ ਲਾ ਦਿਆਂਗੇ ਸਾਰੇ ਆਪਾਂ। ਅਤੇ ਫਿਰ ਵੱਡਾ ਪਤੀਲਾ ਇਹਦੇ 'ਤੇ ਟਿਕਾ ਦਿਆਂਗੇ ਅਤੇ ਉਹ ਗੱਡਿਆ ਹੀ ਜਾਊਗਾ ਵਿੱਚ ਵੱਡਾ ਪਤੀਲਾ, ਅਤੇ ਫਿਰ ਉਹਦੇ ਨਾਲ ਵਧੀਆ ਪਾਣੀ ਗਰਮ ਰਹਿੰਦਾ, ਯਾਨੀ ਕਿ ਬਾਲਣ ਵੀ ਘੱਟ ਲੱਗਦਾ, ਕਿਉਂਕਿ ਸਿਆਲਾਂ ਦੇ ਵਿੱਚ ਤਾਂ ਬਾਲਣ ਦੀ ਵੀ ਜ਼ਿਆਦਾ ਖਪਤ ਹੁੰਦੀ ਹੈ, ਅਤੇ ਫਿਰ ਬਾਲਣ ਜਿਹੜਾ ਉਹ ਘੱਟ ਲੱਗੂਗਾ ਅਤੇ ਪਾਣੀ ਵੀ ਆਪਣਾ ਵਧੀਆ ਗਰਮ ਹੋ ਜਾਇਆ ਕਰੂਗਾ।
ਅਤੇ ਕਿਉਂਕਿ ਸਿਆਲਾਂ ਦੇ ਵਿੱਚ ਤਾਂ ਹੁਣ ਗਾਂਹ ਪਾਣੀ ਗਰਮ ਦੀ ਜ਼ਰੂਰਤ ਆ, ਜਿਵੇਂ ਭਾਂਡਾ ਠੀਕਰ ਵੀ ਮਾਂਜਣਾ ਤਾਂ ਗਰਮ ਪਾਣੀ ਦੇ ਨਾਲ, ਕੱਪੜੇ ਧੋਣੇ ਤਾਂ ਵੀ ਗਰਮ ਪਾਣੀ ਦੇ ਨਾਲ ਹੈ ਨਾ, ਹਰ ਟਾਈਮ ਗਰਮ ਪਾਣੀ ਚਾਹੀਦਾ। ਅਤੇ ਲਓ ਜੀ, ਉਸ ਤੋਂ ਬਾਅਦ ਮੈਂ ਚੌਂਤਰੇ ਦੇ ਵਿੱਚ ਸੁੰਬਰ ਕੇ ਅਤੇ ਫਿਰ ਮੈਂ ਇਹ ਨਾ ਫਰਸ਼ ਧੋਣ ਲੱਗ ਗਈ ਸੀ, ਕਿਉਂਕਿ ਪਰਸੋਂ ਮੈਂ ਤੁਹਾਨੂੰ ਵੀਡੀਓ ਵੀ ਪਾਈ ਸੀਗੀ, ਤੁਸੀਂ ਦੇਖੇ ਹੋਣਾ ਵੀਡੀਓ ਦੇ ਵਿੱਚ, ਕਿਉਂਕਿ ਹਨੇਰੀ ਬਹੁਤ ਜ਼ਿਆਦਾ ਸੀ। ਵੈਸੇ ਤਾਂ ਜਦੋਂ ਮੈਂ ਗੋਹਾ ਮਿੱਟੀ ਫੇਰੀ ਸੀ ਵਿਹੜੇ ਦੇ ਵਿੱਚ ਅਤੇ ਉਸ ਤੋਂ ਪਹਿਲਾਂ ਫਰਸ਼ ਧੋਤੀ ਸੀਗੀ, ਪਰ ਹਨੇਰੀ ਦੇ ਨਾਲ ਨਾ ਰੇਤਾ ਕਾਫੀ ਆ ਗਈ ਅਤੇ ਰੇਤਾ ਦੇ ਨਾਲ ਨਾ ਫਿਰ ਵੀ ਉਹ ਜਿਹੜੀ ਰੇਤਾ ਸੀਗੀ ਆਈ ਬਾਹਰੋਂ ਉੱਡ ਕੇ ਅਤੇ ਉਹ ਵਿੱਚ ਹੀ ਪੈ ਗਈ, ਉਹਦੇ ਨਾਲ ਨਾ ਫਰਸ਼ ਜਿਹੜੀ ਹੈ ਗੰਦੀ ਜਿਹੀ ਹੋਈ ਪਈ ਸੀਗੀ। ਅਤੇ ਪਹਿਲਾਂ ਤਾਂ ਮੈਨੂੰ ਐਂ ਸੀ, ਮੈਂ ਕਿਹਾ ਵੀ ਚੱਲ ਗੋਹਾ ਮਿੱਟੀ ਫੇਰ ਆਉਂਦੇ ਕਾਹਨੂੰ, ਅਤੇ ਫਿਰ ਮੈਂ ਜਦੋਂ ਉੱਪਰ ਮੀਂਹ ਪੈ ਗਿਆ ਹੈ ਨਾ, ਮੈਂ ਕਿਹਾ ਚੱਲ ਹੁਣ ਤਾਂ ਦੁਬਾਰਾ ਫੇਰਨੀ ਪੈਣੀ ਹੈ ਮਿੱਟੀ, ਪਰ ਹਜੇ ਤਾਂ ਮੌਸਮ ਸਾਫ਼ ਹੋਇਆ, ਫਿਰ ਫੇਰਾਂਗੇ ਦੁਬਾਰਾ। ਅਤੇ ਫਿਰ ਮੈਂ ਤਾਂ ਅੱਜ ਪੈਪ ਲਾ ਕੇ ਮੈਂ ਕਿਹਾ ਚੱਲ ਇਹਨੂੰ ਮੈਂ ਪਹਿਲਾਂ ਧੋਵਾਂ, ਕਿਉਂਕਿ ਮੈਂ ਇੱਧਰੋਂ ਵਿਹੜਾ ਕੱਚਾ ਸੁੰਬਰਿਆ ਨਹੀਂ ਸੀਗਾ, ਮੈਂ ਪਹਿਲਾਂ ਫਰਸ਼ ਹੀ ਧੋਣ ਲੱਗੀ। ਇਸ ਤਰ੍ਹਾਂ ਸੀ ਵੀ ਇਹਦੇ 'ਚੋਂ ਜਿਹੜੇ ਵਿਰਲਾਂ ਦੇ ਵਿੱਚੋਂ ਹੈ ਨਾ ਮਿੱਟੀ ਜਾਂ ਕੋਈ ਪੱਤੇ ਪੁੱਤੇ ਨਿਕਲਣਗੇ ਹੈ ਨਾ, ਤਾਂ ਉਹ ਵਿਹੜੇ ਦੇ ਵਿੱਚ ਹੀ ਜਾਣਗੇ ਅਤੇ ਬਾਅਦ ਵਿੱਚ ਵਿਹੜਾ ਸੁੰਬਰੂੰਗੀ ਮੈਂ, ਕਿਉਂਕਿ ਹਮੇਸ਼ਾ ਹੀ ਜਦੋਂ ਮੈਂ ਫਰਸ਼ ਧੋਣੀ ਆ ਇੱਥੋਂ ਤਾਂ ਮੈਂ ਪਹਿਲਾਂ ਫਰਸ਼ ਧੋ ਕੇ ਉਸ ਤੋਂ ਬਾਅਦ ਫਿਰ ਵਿਹੜਾ ਸੁੰਬਰਦੀ ਹੁੰਦੀ। ਨਾਲੇ ਤਾਂ ਜਿਵੇਂ ਪਾਣੀ ਜਿਹੜਾ ਆਇਆ ਹੁੰਦਾ ਕੱਚੇ ਵਿਹੜੇ ਦੇ ਵਿੱਚ ਅਤੇ ਉਹ ਨਿਕਲ ਜਾਂਦਾ ਸਾਰਾ, ਅਤੇ ਨਾਲੇ ਫਿਰ ਵਿਹੜਾ ਸਾਫ਼ ਹੋ ਜਾਂਦਾ, ਕਿਉਂਕਿ ਜਿਹੜਾ ਇਹ ਪਾਣੀ ਹੈ ਤਾਂ ਇੰਨਾ ਕਿਹੜਾ ਵੀ ਇੱਥੇ ਜ਼ਿਆਦਾ ਚਿੱਕੜ ਨਹੀਂ ਹੋਣਾ ਹੈਗਾ। ਇਹ ਤਾਂ ਜਦੋਂ ਬੋਕਰ ਲਾਈ ਤਾਂ ਸਾਰਾ ਵਧੀਆ ਬਾਅਦ 'ਚ ਧੁੱਪ ਲੱਗੀ ਸੁੱਕ ਜਾਣਾ। ਅਤੇ ਲਓ ਜੀ, ਹੁਣ ਆਪਾਂ ਇੱਥੇ ਪਹਿਲਾਂ ਫਰਸ਼ ਧੋ ਲੈਂਦੇ ਹਾਂ ਇੱਧਰੋਂ। ਅਤੇ ਬਾਕੀ ਅੱਜ ਮੈਂ ਬਾਹਰ ਦੇ ਵਿੱਚੋਂ ਵੀ ਪਹਿਲਾਂ ਬੋਕਰ ਲਾਤੀ ਸੀਗੀ, ਕਿਉਂਕਿ ਬਾਹਰ ਵੀ ਘਾਹ ਵਗੈਰਾ ਕਾਫੀ ਹੋਇਆ ਪਿਆ ਸੀ ਗੇਟ ਕੋਲੇ, ਨਾ ਜਾਣੀ ਕਿ ਇੰਨਾ ਨਹੀਂ ਵੀ ਥੋੜ੍ਹਾ ਥੋੜ੍ਹਾ ਜਿਵੇਂ ਹੋ ਜਾਂਦਾ, ਕਿਉਂਕਿ ਬਾਹਲਾ ਹੁੰਦਾ ਹੈ ਘਾਹ ਨਾ, ਜਿੱਦਾਂ ਸਪਰੇਅ ਵਗੈਰਾ ਮਾਰ ਦਿੰਦੇ ਹੁੰਦੇ ਹਾਂ ਘਾਹ ਵਾਲੀ, ਤਾਂ ਫਿਰ ਬਾਅਦ 'ਚ ਪੱਟ ਵੀ ਦਿੰਦੇ ਹਾਂ, ਅਤੇ ਪਰ ਥੋੜ੍ਹੇ ਦਿਨਾਂ ਬਾਅਦ ਹੀ ਉਹ ਫੇਰ ਹੋ ਜਾਂਦਾ। ਪਤਾ ਨਹੀਂ ਕਿਉਂ ਇੰਨਾ ਬਾਹਰ 'ਚ ਘਾਹ ਹੁੰਦਾ ਹੈ, ਪਤਾ ਨਹੀਂ ਕੱਚਾ ਥਾਂ ਕਰਕੇ ਹੈ ਨਾ, ਜਿਵੇਂ ਕਿ ਪਾਣੀ ਪੂਣੀ ਵੀ ਸੱਟਦੇ ਰਹਿੰਦੇ ਹਾਂ। ਅਤੇ ਫਿਰ ਅੱਜ ਮੈਂ ਸਵੇਰੇ ਉਹ ਵੀ ਘਾਹ ਘੂਹ ਪੱਟਿਆ ਸੀਗਾ ਅਤੇ ਬੋਕਰ ਮਾਰ ਕੇ ਬਾਹਰ 'ਚੋਂ, ਅਤੇ ਪਰ ਮੈਂ ਧੋਤਾ ਨਹੀਂ ਸੀਗਾ ਬਾਹਰ ਵੱਲ। ਮੈਂ ਕਿਹਾ ਵੀ ਚਲੋ ਜਦੋਂ ਫਰਸ਼ ਧੋਤੀ ਨਾ ਜਦ ਹੀ ਧੋਊਂਗੀ, ਅੱਗੇ ਤਾਂ ਮੈਂ ਸਵੇਰੇ ਹੀ ਉੱਥੋਂ ਬਾਹਰ ਵੱਲੋਂ ਸਾਫ਼ ਕਰ ਦਿੰਦੀ, ਪਰ ਅੱਜ ਮੈਂ ਘਾਹ ਘੂਹ ਪੱਟਣ ਦੇ ਚੱਕਰ 'ਚ ਥੋੜ੍ਹਾ ਜਿਹਾ ਹੋ ਗਈ ਉੱਧਰੋਂ ਲੇਟ। ਮੈਂ ਕਿਹਾ ਚੱਲ ਹੁਣ ਬਾਅਦ 'ਚ ਇਕੱਠਾ ਹੀ ਸੋ ਧੋਊਂਗੀ, ਜਾਣੀ ਕਿ ਇੱਧਰੋਂ ਫਰਸ਼ ਧੋ ਕੇ ਅਤੇ ਹੁਣ ਆਪਾਂ ਬਾਹਰੋਂ ਵੀ ਧੋ ਦਿੰਦੇ ਹਾਂ, ਅਤੇ ਨਾਲੇ ਆਪਾਂ ਟੋਕੇ ਵਾਲੀ ਸਾਈਡ ਤੋਂ ਜਿੱਥੇ ਆਪਣੀ ਮਸ਼ੀਨ ਲੱਗੀ ਇੱਧਰੋਂ ਵੀ ਸਾਰੇ ਧੋ ਦਿੰਦੇ ਹਾਂ, ਕਿਉਂਕਿ ਇੱਧਰੋਂ ਵੀ ਧੋਤੇ ਜਾਵੇ ਨਾ ਫਿਰ ਜਿਵੇਂ ਪੱਠੇ ਕੁਤਰਦੇ ਹਾਂ ਹੈ ਨਾ, ਕਿਉਂਕਿ ਫਿਰ ਥੱਲੇ ਸਾਫ਼ ਰਹਿੰਦਾ ਹੈ। ਅਤੇ ਤਾਂ ਕਰਕੇ ਫਿਰ ਹੁਣ ਇਸ ਤੋਂ ਬਾਅਦ ਆਪਾਂ ਇੱਧਰੋਂ ਧੋ ਕੇ ਅਤੇ ਆਪਾਂ ਲੱਗ ਗਏ ਸੀਗੇ ਬਾਹਰ 'ਚੋਂ ਧੋਣ, ਅਤੇ ਹੁਣ ਆਪਾਂ ਬਾਹਰੋਂ ਵੀ ਸਾਰਾ ਧੋ ਕੇ ਅਤੇ ਨਾਲੇ ਆਪਾਂ ਪਾਣੀ ਛਿੜਕ ਦਿੰਦੇ ਹਾਂ ਬਾਹਰ ਦੇ ਵਿੱਚ, ਕਿਉਂਕਿ ਆਵਾਜਾਈ ਦਾ ਸਾਧਨ ਜਿਹਾ ਬਣਿਆ ਰਹਿੰਦਾ ਵੀ ਜਿਵੇਂ ਕੋਈ ਚੀਜ਼ਾਂ ਲੰਘਦੀਆਂ ਹੈ ਨਾ, ਅਤੇ ਜੰਮਦਾ ਨਹੀਂ ਥਾਂ, ਵੀ ਮਿੱਟੀ 'ਚ ਜ਼ਿਆਦਾ ਉੱਡੀ ਜਾਂਦੀ ਰਹਿੰਦੀ ਹੈ ਬਾਹਰ ਦੇ ਵਿੱਚ। ਅਤੇ ਇੱਥੇ ਅਰਸ਼ਨੂਰ ਵੀ ਆਪਦਾ ਨਹਾ ਧੋ ਕੇ ਹੋ ਗਿਆ ਸੀ ਰੈਡੀ, ਕਿਉਂਕਿ ਆਪਣੇ ਟੂਰਨਾਮੈਂਟ ਚੱਲ ਰਿਹਾ ਗੁਰਦੁਆਰਾ ਸਾਹਿਬ ਦੇ ਵਿੱਚ। ਜਿਵੇਂ ਤੁਹਾਨੂੰ ਦੱਸਿਆ ਹੀ ਸੀਗਾ ਵੀ ਮੈਂ ਬਾਬਾ ਜੀ ਦੀ ਬਰਸ਼ੀ ਸੀਗੀ ਅਤੇ ਆਪਾਂ ਵੀ ਕੋਈ ਵੀ ਵੀਡੀਓ ਨਹੀਂ ਉੱਥੋਂ ਬਣਾਈ ਗੀ, ਕਿਉਂਕਿ ਇਸ ਤਰ੍ਹਾਂ ਹੈ ਨਾ ਵੀ ਚੰਗਾ ਜਿਹਾ ਨਹੀਂ ਲੱਗਿਆ ਮੈਨੂੰ ਵੀ ਵੀਡੀਓ ਬਣਾਉਣੀ, ਕਿਉਂਕਿ ਮੈਂ ਬਣਾ ਵੀ ਲੈਂਦੀ ਪਰ ਜੇ ਤੱਕ ਵਧੀਆ ਹੁੰਦਾ। ਕਈ ਵਾਰੀ ਇਸ ਤਰ੍ਹਾਂ ਹੁੰਦਾ ਨਾ ਵੀ ਉੱਥੇ ਕਹਿਣ ਲੱਗ ਜਾਂਦੇ ਆ ਵੀ ਇਹ ਵੀਡੀਓ ਪਾਉਂਦੀ ਜਾਂ ਕਿੱਦਾਂ ਹੈ ਨਾ, ਫਿਰ ਮੈਨੂੰ ਮੈਂ ਇਸ ਤਰ੍ਹਾਂ ਚੰਗਾ ਜਿਹਾ ਨਹੀਂ ਲੱਗਾ, ਮੈਂ ਵੀਡੀਓ ਬਣਾਈ ਨਹੀਂ ਗੀ। ਅਤੇ ਭੋਗ ਤਾਂ ਕੱਲ੍ਹ ਪੈ ਗਏ ਗੁਰਦੁਆਰਾ ਸਾਹਿਬ 'ਚ, ਅਤੇ ਹੁਣ ਤਿੰਨ ਦਿਨ ਚੱਲੂਗਾ ਜੀ ਟੂਰਨਾਮੈਂਟ। ਅਤੇ ਇਹ ਅਰਸ਼ਨੂਰ ਵੀ ਹੁਣ ਅੱਜ ਛੁੱਟੀ ਸੀਗੀ, ਵੀ ਸੰਡੇ ਕਰਕੇ, ਅਤੇ ਵੈਸੇ ਵੀ ਇਹਨੂੰ ਛੁੱਟੀਆਂ ਹੋ ਗਈਆਂ ਪੰਜ ਤਰੀਕ ਨੂੰ, ਖਣੀ ਚਾਰ ਨੂੰ ਸਕੂਲ ਲੱਗਣਾ, ਪੰਜ ਨੂੰ, ਛੇ ਨੂੰ, ਅਤੇ ਪੇਪਰ ਹੋ ਗਿਆ ਇਹਦੇ। ਅਤੇ ਕੱਲ੍ਹ ਵੀ ਇਹ ਸਿੱਧਾ ਹੀ ਆ ਗਿਆ ਸੀਗਾ ਬਾਰਾਂ ਵਜੇ ਸਕੂਲੋਂ। ਅਤੇ ਅੱਜ ਦੂਜਾ ਦਿਨ ਹੈ ਜੀ ਟੂਰਨਾਮੈਂਟ ਦਾ, ਕੱਲ੍ਹ ਤੋਂ ਸ਼ੁਰੂ ਹੋਇਆ, ਤਿੰਨ ਦਿਨ ਚੱਲੂਗਾ। ਅਤੇ ਹੁਣ ਇਹ ਨਹਾ ਧੋ ਕੇ ਇੱਥੇ ਫਰੀ ਹੋ ਗਿਆ ਸੀਗਾ, ਵੀ ਆਪਦੇ ਦੋਸਤ ਨੂੰ ਉਡੀਕ ਰਿਹਾ ਸੀਗਾ ਵੀ ਅਸੀਂ ਟੂਰਨਾਮੈਂਟ 'ਤੇ ਚੱਲੇ ਹਾਂ। ਅਤੇ ਫਿਰ ਮੈਂ ਕਿਹਾ ਵੀ ਚੱਲ ਜਾਓ ਹੈ ਨਾ, ਵੀ ਬੱਚਿਆਂ ਨੇ ਤਾਂ ਇੰਜੋਏ ਕਰਨਾ, ਚਲੋ ਆਪਾਂ ਤਾਂ ਸਾਰੀ ਦਿਹਾੜੀ ਆਪਣੇ ਘਰ ਦੇ ਕੰਮ ਹੀ ਨਹੀਂ ਮੁੱਕਦੇ ਹੈ ਨਾ, ਵੀ ਕਬੀਲਦਾਰੀ 'ਚ ਫਸੇ ਹਾਂ ਹੈ ਨਾ, ਚਲੋ ਆਹੀ ਉਮਰ ਹੁੰਦੀ ਆ ਵੀ ਖੇਡਣ ਕੁੱਦਣ ਦੀ, ਅਤੇ ਬਾਅਦ ਵਿੱਚ ਤਾਂ ਫਿਰ ਆਪਣੇ ਵਾਂਗੂ ਇਹ ਵੀ ਵਿਚਾਰੇ ਕਬੀਲਦਾਰੀਆਂ 'ਚ ਪੈ ਜਾਣਗੇ ਹੈ ਨਾ, ਜਿਵੇਂ ਵੱਡੇ ਹੋਣਗੇ। ਚਲੋ ਜੀ, ਹੁਣ ਮੈਂ ਫਰਸ਼ ਧੋ ਲਈ ਸੀਗੀ ਅਤੇ ਹੁਣ ਮੈਂ ਨਾ ਇੱਥੋਂ ਸੁੰਬਰਦੀ ਹਾਂ ਵਿਹੜਾ, ਅਤੇ ਹੁਣ ਮੈਂ ਵਿਹੜਾ ਸੁੰਬਰੂੰਗੀ, ਜਿਹੜਾ ਕੋਈ ਮੈਨੂੰ ਜਿਵੇਂ ਪਾਣੀ ਆ ਉਹ ਵੀ ਨਿਕਲ ਜੂਗਾ ਮਾੜਾ ਮੋਟਾ ਵੀ, ਵੈਸੇ ਖੜ੍ਹਦਾ ਨਹੀਂ ਗਾ ਵੀ ਕਿਹੜਾ ਕੋਈ ਇੰਨੇ ਟੋਏ ਨਹੀਂ ਹੈਗੇ, ਬਸ ਜਿੱਥੋਂ ਮਾੜਾ ਮੋਟਾ ਨੀਵਾਂ ਜਿਹਾ ਥਾਂ ਹੈਗਾ ਉੱਥੇ ਥੋੜ੍ਹਾ ਬਹੁਤਾ ਖੜ੍ਹਦਾ, ਉਹ ਵੀ ਆਪਾਂ ਬੋਕਰ ਦੇ ਨਾਲ ਕੱਢ ਦਿੰਦੇ ਹਾਂ। ਅਤੇ ਫਿਰ ਹੁਣ ਵਧੀਆ ਦੇਖੋ ਸੁੰਬਰਿਆ ਜਾਂਦਾ, ਕੋਈ ਇੰਨਾ ਜ਼ਿਆਦਾ ਚਿੱਕੜ ਨਹੀਂ ਵੱਜਿਆ ਗਾ, ਕਿਉਂਕਿ ਮਿੱਟੀ ਫੇਰੀ ਸੀ ਉਹਦੇ ਨਾਲ ਨਾ ਵਧੀਆ ਸਾਫ਼ ਹੋ ਜਾਂਦਾ, ਰੜਾ ਹੋ ਜਾਂਦਾ ਵਿਹੜਾ। ਅਤੇ ਹੁਣ ਆਪਾਂ ਪਹਿਲਾਂ ਸੁੰਬਰ ਲਈਏ ਵਿਹੜਾ, ਅਤੇ ਵਿਹੜਾ ਸੁੰਬਰ ਕੇ ਅਤੇ ਬਾਕੀ ਸਾਰੇ ਕੰਮ ਪਏ ਸੀਗੇ। ਬਾਕੀ ਇਸ ਤਰ੍ਹਾਂ ਸੀਗਾ ਅੱਜ ਵੀ ਚੱਲ ਸੰਡੇ ਆ, ਵੀ ਕਿਹੜਾ ਵੀ ਅਰਸ਼ਨੂਰ ਨੂੰ ਤਿਆਰ ਕਰਨਾ, ਅਤੇ ਤਾਂ ਕਰਕੇ ਫਿਰ ਹੌਲੀ ਹੌਲੀ ਕੰਮ ਕਰੀ ਜਾਵਾਂਗੇ। ਬਾਕੀ ਦਿਨ ਛੋਟੇ ਹੋ ਗਏ, ਹੁਣ ਤਾਂ ਸਾਰਾ ਦਿਨ ਐਵੇਂ ਲੰਘ ਜਾਂਦਾ ਕੰਮ ਧੰਦੇ ਕਰਦਿਆਂ ਨੂੰ। ਅਤੇ ਇਸ ਤੋਂ ਅੱਗੇ ਵੀ ਹਜੇ ਤਾਂ ਛੋਟੇ ਦਿਨ ਹੋਣਗੇ ਤਾਂ ਬਸ ਸਾਰਾ ਦਿਨ ਆਈਂ ਲੰਘ ਜਿਆ ਕਰੂਗਾ। ਬਾਕੀ ਇਸ ਤੋਂ ਅੱਗੇ ਦਾ ਯਾਨੀ ਕਿ ਜਿਹੜਾ ਮੇਰਾ ਰੂਟੀਨ ਹੋਊਗਾ ਹੈ ਨਾ, ਜਿੰਨੇ ਟਾਈਮ ਤੱਕ ਵੀ ਮੇਰਾ ਅੱਜ ਦਾ ਕੰਮ ਆ, ਇਸ ਤੋਂ ਅੱਗੇ ਦਾ ਜਿਹੜਾ ਰੂਟੀਨ ਆ ਉਹ ਅਗਲੀ ਵੀਡੀਓ ਦੇ ਵਿੱਚ ਭੇਜੂੰਗੀ, ਕਿਉਂਕਿ ਮੈਂ ਆਪਦਾ ਪੂਰੇ ਦਿਨ ਦਾ ਰੂਟੀਨ ਸਵੇਰ ਤੋਂ ਲੈ ਕੇ ਸ਼ਾਮ ਤੱਕ ਦਾ ਜੇ ਪੂਰਾ ਰੂਟੀਨ ਤੁਹਾਡੇ ਨਾਲ ਸ਼ੇਅਰ ਕਰਾਂ ਨਾ ਤਾਂ ਵੀਡੀਓ ਬਹੁਤ ਜ਼ਿਆਦਾ ਵੱਡੀ ਹੋ ਜਾਣੀ ਹੈ। ਇਹ ਵੀ ਮੈਂ ਨਾ ਹਜੇ ਜਿਵੇਂ ਵੀਡੀਓ ਥੋੜ੍ਹੀ ਥੋੜ੍ਹੀ ਫਾਸਟ ਕੀਤੀ ਹੈ ਵਿੱਚੋਂ, ਅਤੇ ਵੀਡੀਓ ਥੋੜ੍ਹੀ ਥੋੜ੍ਹੀ ਜਿਵੇਂ ਕੱਟ ਕੇ ਥੋੜ੍ਹੀ ਥੋੜ੍ਹੀ ਕਲਿੱਪ ਲੈ ਕੇ, ਅਤੇ ਫਿਰ ਵੀ ਮੇਰੀ ਜਿਹੜੀ ਵੀਡੀਓ ਇਹ ਮੈਨੂੰ ਲੱਗਦਾ ਅਠਾਰਾਂ ਵੀਹ ਮਿੰਟ ਦੀ ਬਣ ਗਈ। ਅਤੇ ਜੇ ਮੈਂ ਪ੍ਰੋਪਰ ਕੰਮ ਦਿਖਾਊਂਗੀ ਤਾਂ ਵੀਡੀਓ ਤਾਂ ਫਿਰ ਇਸ ਤਰ੍ਹਾਂ ਹੀ ਬਣਦੀ ਆ ਹੈ ਨਾ। ਅਤੇ ਬਾਕੀ ਜੇ ਪੂਰਾ ਰੂਟੀਨ ਤੁਹਾਨੂੰ ਦਿਖਾਵਾਂ ਤਾਂ ਫਿਰ ਪੂਰਾ ਰੂਟੀਨ ਜਿਹੜਾ ਮੇਰਾ ਕੰਮ ਸਾਰੇ ਦਿਨ ਦਾ, ਪੂਰੇ ਦਿਨ ਦਾ, ਸਵੇਰੇ ਚਾਰ ਵਜੇ ਤੋਂ ਲੈ ਕੇ ਅਤੇ ਸ਼ਾਮ ਦੇ ਨੌ ਵਜੇ ਤੱਕ ਦਾ ਤੁਹਾਨੂੰ ਰੂਟੀਨ ਦਿਖਾਵਾਂ ਤਾਂ ਮੇਰੇ ਹਿਸਾਬ 'ਚ ਤਿੰਨ ਚਾਰ ਪਾਰਟ ਬਣ ਜਾਣਗੇ ਹੈ ਨਾ। ਅਤੇ ਜੇ ਪ੍ਰੋਪਰ ਦਿਖਾਵਾਂ ਤਾਂ ਪੰਜ ਛੇ ਪਾਰਟ ਬਣਨਗੇ। ਜੇ ਇਸ ਤਰ੍ਹਾਂ ਦਿਖਾਵਾਂ ਜਿਵੇਂ ਵੀਡੀਓ ਥੋੜ੍ਹੀ ਜਿਹੀ ਫਾਸਟ ਕਰ ਕਰਕੇ ਤਾਂ ਫਿਰ ਇਸ ਤਰ੍ਹਾਂ ਹੋਊਗਾ। ਅਤੇ ਬਾਕੀ ਇਕੱਲੇ ਜਾਣੇ ਕਰਕੇ ਨਾ ਮੈਨੂੰ ਤਾਂ ਥੋੜ੍ਹਾ ਜਿਹਾ ਜ਼ਿਆਦਾ ਹੋ ਜਾਂਦਾ। ਬਾਕੀ ਸਾਰੀਆਂ ਭੈਣਾਂ ਨੂੰ ਕੰਮ ਧੰਦੇ ਤਾਂ ਸਾਰੀਆਂ ਭੈਣਾਂ ਨੂੰ ਹੁੰਦੇ ਆ ਹੈ ਨਾ, ਤਕਰੀਬਨ ਪਿੰਡਾਂ ਦੇ ਵਿੱਚ ਥੋੜ੍ਹੇ ਜਿਹੇ ਕੰਮ ਜ਼ਿਆਦਾ ਵੱਧ ਜਾਂਦੇ ਆ। ਬਾਕੀ ਹੁਣ ਤਾਂ ਸ਼ਹਿਰਾਂ ਦੇ ਵਿੱਚ ਵੀ ਇਹੀ ਹੈ, ਸਾਰੇ ਬਿਜੀ ਲਾਈਫ ਹੀ ਚੱਲਦੀ ਆ ਜੀ ਹਰ ਇੱਕ ਦੀ, ਕਿਉਂਕਿ ਵਿਹਲੇ ਬੈਠਿਆਂ ਸਰਦਾ ਵੀ ਨਹੀਂ ਗਾ। ਅੱਜ ਕੱਲ੍ਹ ਦੀ ਮਹਿੰਗਾਈ ਇੰਨੀ ਹੋਈ ਪਈ ਆ ਵੀ ਕੋਈ ਵੀ ਇਨਸਾਨ ਵਿਹਲਾ ਬੈ ਬੈਠੂਗਾ ਪੂਰੀ ਨਹੀਂ ਪੈਂਦੀ ਗੀ। ਜਿੰਨੇ ਵੀ ਘਰ ਦੇ ਬੰਦੇ ਇਨਸਾਨ ਨੇ, ਮੰਨ ਕੇ ਚੱਲੋ ਔਰਤ ਆ ਮਰਦ ਹੈ ਨਾ, ਕੰਮ ਕਰਾਂਗੇ ਆਪਾਂ, ਮਿਹਨਤ ਕਰਾਂਗੇ ਤਾਂ ਫੇਰ ਹੀ ਪੂਰਾ ਲਿਆ ਜਾਣਾ।
ਅਤੇ ਬਾਕੀ ਹਾਲੇ ਮੇਰੇ ਜਿਵੇਂ ਮੱਝਾਂ ਨੂੰ ਪਾਣੀ ਧਾਣੀ ਪਿਆਉਣ ਵਾਲਾ ਸਾਰਾ ਉੱਧਰ ਪਿਆ ਸੀ, ਇਕੱਲਾ ਗੋਹਾ ਵਗੈਰਾ ਚੱਕਿਆ ਸੀ, ਜਿਵੇਂ ਕੱਖ ਵਗੈਰਾ ਪਾਏ, ਧਾਰਾਂ ਕੱਢੀਆਂ ਜਿਵੇਂ, ਉਹ ਤਾਂ ਚਲੋ ਸਵੇਰੇ ਅਰਲੀ ਮਾਰਨਿੰਗ ਦਾ ਜਿਹੜਾ ਰੂਟੀਨ ਹੁੰਦਾ ਹੈ ਉਹ ਆਪਣਾ ਖਤਮ ਹੋਇਆ। ਬਾਕੀ ਜਿਵੇਂ ਉਸ ਤੋਂ ਬਾਅਦ ਮੱਝਾਂ ਨੂੰ ਨੁਹਾ ਪਿਆ ਕੇ, ਹੈ ਨਾ, ਪਾਣੀ ਪਿਆ ਕੇ, ਫਰਸ਼ ਵਗੈਰਾ ਧੋਣੀ, ਉੱਧਰੋਂ ਸਫਾਈ ਵਗੈਰਾ ਕਰਨੀ, ਉਹ ਸਾਰਾ ਹੀ ਕੰਮ ਪਿਆ ਸੀਗਾ। ਅਤੇ ਹਾਲੇ ਭਾਂਡੇ ਵਗੈਰਾ ਵੀ ਸਾਫ਼ ਕਰਨ ਵਾਲੇ ਪਏ ਸੀ ਚਾਹ ਵਾਲੇ, ਅਤੇ ਅੰਦਰੋਂ ਜਾਣੀ ਕਿ ਖਲਾਰਾ ਚੱਕਣ ਵਾਲਾ ਪਿਆ ਸੀ ਸਾਰਾ। ਅਤੇ ਪਹਿਲਾਂ ਮੈਂ ਕਿਹਾ ਵੀ ਚੱਲ ਵਿਹੜੇ ਦੀ ਸਫਾਈ ਕਰਾਂ। ਅਤੇ ਲਓ ਜੀ, ਹੁਣ ਆਪਾਂ ਇੱਥੇ ਬੋਕਰ ਮਾਰ ਕੇ ਅਤੇ ਢੇਰੀ ਇਹਦੇ ਵਿੱਚ ਪਾ ਕੇ ਕੂੜਾ ਬੱਠਲ ਦੇ ਵਿੱਚ, ਅਤੇ ਫਿਰ ਆਪਾਂ ਇੱਧਰ ਅੱਗੇ ਜਿਹੜੀ ਗਲੀ ਰਹਿ ਗਈ ਉਹ ਵੀ ਸੁੰਬਰ ਦਾਂਗੇ। ਅਤੇ ਉਸ ਤੋਂ ਬਾਅਦ ਫਿਰ ਆਪਾਂ ਚੱਲਾਂਗੇ ਅੰਦਰ, ਫਿਰ ਅੰਦਰਾਂ ਦਾ ਕੰਮ ਨਿਬੇੜਾਂਗੇ। ਅਤੇ ਹਾਂਜੀ ਲਓ ਜੀ, ਉਸ ਤੋਂ ਬਾਅਦ ਮੈਂ ਵਿਹੜਾ ਵਗੈਰਾ ਸਾਰਾ ਸੁੰਬਰ ਕੇ ਅਤੇ ਫਿਰ ਮੈਂ ਭਾਂਡੇ ਵਗੈਰਾ ਸਾਫ਼ ਕੀਤੇ, ਸਾਰੇ ਭਾਂਡੇ ਸਾਫ਼ ਕਰਕੇ ਅਤੇ ਉਸ ਤੋਂ ਬਾਅਦ ਫਿਰ ਮੈਂ ਕੱਪੜੇ ਵਗੈਰਾ ਧੋਤੇ। ਅਤੇ ਕੱਪੜੇ ਧੋ ਕੇ ਅਤੇ ਬਾਥ ਵਗੈਰਾ, ਵਾਸ਼ਰੂਮ ਵਗੈਰਾ ਸਾਰਾ, ਥੜਾ ਵਗੈਰਾ ਉਹ ਵੀ ਧੋ ਕੇ ਸਾਫ਼ ਕਰਤਾ, ਯਾਨੀ ਕਿ ਧੋਤਾ ਉੱਥੋਂ, ਉਹ ਵੀ ਸਾਰਾ ਆਪਾਂ ਸਾਫ਼ ਕਰਤਾ ਅਤੇ ਭਾਂਡੇ ਧੋ ਕੇ ਸੀ ਰੱਖਤੇ ਮੈਂ ਧੁੱਪੇ। ਅਤੇ ਹੁਣ ਮੈਂ ਅੰਦਰੋਂ ਬੈੱਡ ਸ਼ੀਟ ਵਗੈਰਾ ਚੇਂਜ ਕਰਨੀ ਸੀ, ਇਹ ਵੀ ਚੇਂਜ ਕਰ ਲਈ ਸੀ ਕਿਉਂਕਿ ਮੈਂ ਕੱਪੜੇ ਧੋਣੇ ਸੀਗੇ ਨਾ। ਅਤੇ ਫਿਰ ਮੈਂ ਕਿਹਾ ਵੀ ਚੱਲ ਨਾਲੇ ਵੀ ਧੋਤੀ ਜਾਊਗੀ। ਬੈੱਡ ਸ਼ੀਟ ਚੇਂਜ ਕਰਨੀ ਸੀ, ਸੋਫਿਆਂ ਦੇ ਕਵਰ ਵਗੈਰਾ ਮੈਂ ਨਹੀਂ ਚੇਂਜ ਕੀਤੇ ਹੈਗੇ ਅੱਜ ਹਜੇ, ਇਕੱਲੀ ਬੈੱਡ ਸ਼ੀਟ ਚੇਂਜ ਕੀਤੀ ਸੀ ਅਤੇ ਬਾਕੀ ਡੇਲੀ ਜਿਹੜੇ ਪਾਉਣ ਵਾਲੇ ਕੱਪੜੇ ਸੀ ਉਹ ਸੀਗੇ ਬਸ। ਅਤੇ ਮੈਂ ਕੱਪੜੇ ਵੀ ਧੋ ਆਈ ਸੀਗੀ। ਅਤੇ ਬਾਕੀ ਹੁਣ ਰਹਿ ਗਿਆ ਝਾੜੂ, ਅਤੇ ਝਾੜੂ ਕੱਢ ਕੇ ਉਸ ਤੋਂ ਬਾਅਦ ਫਿਰ ਡਸਟਿੰਗ ਵਗੈਰਾ ਵਗੈਰਾ ਕਰਕੇ, ਯਾਨੀ ਕਿ ਢੋਅ ਵਗੈਰਾ ਸਾਫ਼ ਕਰ ਦੂੰ, ਸ਼ੋਕੇਸ ਹੋ ਗਿਆ, ਸੋਫੇ ਸਾਰਾ, ਯਾਨੀ ਕਿ ਪੂਰੀ ਏ ਟੂ ਜ਼ੈਡ ਸਫਾਈ ਕਰਕੇ ਉਸ ਤੋਂ ਬਾਅਦ ਫਿਰ ਮੈਂ ਬਣਾਉਂਗੀ ਰੋਟੀ। ਅਤੇ ਫਿਰ ਰੋਟੀ ਬਣਾ ਕੇ ਉਸ ਤੋਂ ਬਾਅਦ ਫਿਰ ਆਪਾਂ ਪੋਚਿਆਂ ਦਾ ਕੰਮ ਨਿਬੇੜਾਂਗੇ ਅਤੇ ਫਿਰ ਮੱਝਾਂ ਨੂੰ ਨਵਾ ਪਿਆ ਕੇ ਆਵਾਂਗੇ। ਜੇ ਤਾਂ ਮੈਂ ਥੋੜ੍ਹਾ ਜਿਹਾ ਲੇਟ ਹੋ ਜਾਂ ਫਿਰ ਤਾਂ ਮੈਂ ਮੱਝਾਂ ਨੂੰ ਪਹਿਲਾਂ ਨਵਾ ਦਿੰਦੀ ਹੁੰਦੀ ਹਾਂ, ਅਤੇ ਜੇਕਰ ਮੈਨੂੰ ਲੱਗੇ ਵੀ ਹਾਲੇ ਜਿਵੇਂ ਅੱਠ ਨੌ ਵਜੇ ਨੂੰ ਮੇਰਾ ਝਾੜੂ ਪੋਚੇ ਦਾ ਮੈਂ ਕੰਮ ਸ਼ੁਰੂ ਕਰ ਲਾਂ, ਜਿਵੇਂ ਅਰਸ਼ ਨੂਰ ਘਰੇ ਹੋਵੇ, ਤਾਂ ਫਿਰ ਮੈਂ ਬਾਅਦ ਵਿੱਚ ਨਵਾ ਦਿੰਦੀ ਹੁੰਦੀ ਹਾਂ, ਕਈ ਵਾਰ ਪਹਿਲਾਂ ਨਵਾ ਦਿੰਦੀ ਹੁੰਦੀ। ਬਸ ਵੀ ਮੇਰਾ ਜਿੱਧਰ ਬਸ ਮੈਨੂੰ ਐਂ ਹੁੰਦਾ ਵੀ ਇੱਕ ਪਾਸੇ ਜਿੱਧਰ ਮੇਰਾ ਕੰਮ ਮੈਂ ਪਹਿਲਾਂ ਸਟਾਰਟ ਕਰ ਲਿਆ, ਬਸ ਵੀ ਇੱਧਰ ਲੱਗ ਗਈ ਤਾਂ ਇੱਧਰੋਂ ਸ਼ੁਰੂ ਕਰ, ਸੌਰੀ, ਕਰ ਦਿੰਦੀ ਹੁੰਦੀ। ਬਸ ਇੱਥੇ ਮੈਨੂੰ ਐਂ ਹੁੰਦਾ ਵੀ ਝਾੜੂ ਵਗੈਰਾ ਮੈਂ ਪਹਿਲਾਂ ਤਾਂ ਕੱਢ ਦਿੰਦੀ ਹਾਂ, ਵੀ ਮੈਨੂੰ ਐਂ ਹੁੰਦਾ ਵੀ ਕਈ ਵਾਰੀ ਕੋਈ ਆ ਕਰ ਜਾਂਦਾ ਅਤੇ ਫਿਰ ਐਂ ਬੁਰਾ ਜਿਹਾ ਨਹੀਂ ਲੱਗਦਾ ਗਾ।
ਤੇ ਪੋਚੇ ਤਾਂ ਚੱਲ ਮੈਂ ਬਾਅਦ 'ਚ ਹੀ ਲਾਉਂਦੀ ਹੁੰਦੀ ਹਾਂ, ਕਿਉਂਕਿ ਮੈਨੂੰ ਐਂ ਹੁੰਦਾ ਵੀ ਜਦੋਂ ਸਾਰੇ ਆਪਦਾ ਰੋਟੀ ਪਾਣੀ ਖਾ ਕੇ ਨਹਾ ਧੋ ਕੇ ਅੰਦਰ ਵੜ ਕੇ ਬੈਠ ਜਾਣ, ਉਸ ਤੋਂ ਬਾਅਦ ਮੈਂ ਪੋਚੇ ਲਾਉਂਦੀ ਹੁੰਦੀ ਹਾਂ। ਫਿਰ ਮੈਨੂੰ ਐਂ ਹੁੰਦਾ ਵੀ ਇਹ ਵਿੱਚ ਹੀ ਤੁਰੇ ਫਿਰਨਗੇ ਤੇ ਨਾ ਆਪਾਂ ਕਹਿ ਸਕਦੇ ਹਾਂ ਨਾ ਵੀ ਤੁਸੀਂ ਵਿੱਚ ਵੀ ਕਿਉਂ ਤੁਰੇ ਫਿਰਦੇ ਹੋ। ਤੇ ਬਾਕੀ ਅੱਜ ਤਾਂ ਹਰਸ਼ਨੂਰ ਤਾਂ ਗਿਆ ਸੀਗਾ ਟੂਰਨਾਮੈਂਟ 'ਤੇ, ਤੇ ਉਹਦੇ ਡੈਡੀ ਹਜੇ ਖੇਤ ਗਏ ਸੀ, ਉਹ ਵੀ ਬਸ ਆਉਣ ਵਾਲੇ ਹੋਣਗੇ। ਤੇ ਜਦੋਂ ਆ ਗਏ ਉਸ ਤੋਂ ਬਾਅਦ ਫਿਰ ਆਪਾਂ ਰੋਟੀ ਪਾਣੀ ਬਣਾਵਾਂਗੇ। ਤੇ ਮੈਂ ਅਰਸ਼ਨੂਰ ਨੂੰ ਪਹਿਲਾਂ ਕਿਹਾ ਵੀ ਸੀਗਾ, ਮੈਂ ਕਿਹਾ ਵੀ ਚੱਲ ਤੂੰ ਰੋਟੀ ਖਾ ਕੇ ਚਲਾ ਜਾਈਂ। ਤੇ ਫਿਰ ਉਹ ਕਹਿੰਦੇ ਨਹੀਂ ਵੀ ਮੰਮਾ ਅਸੀਂ ਬਾਅਦ 'ਚ ਆ ਕੇ ਖਾ ਜਾਂਗੇ, ਕੋਈ ਗੱਲ ਨਹੀਂ, ਵੈਸੇ ਤਾਂ ਲੰਗਰ ਚੱਲਦਾ ਹੁੰਦਾ ਉੱਥੇ, ਤੇ ਪਤਾ ਨਹੀਂ ਉੱਥੋਂ ਲੰਗਰ ਛਕਣਗੇ, ਪਤਾ ਨਹੀਂ ਵੀ ਵੀ ਘਰੇ ਆਣ ਕੇ ਖਾਣਗੇ, ਇੰਨਾ ਤਾਂ ਮੈਨੂੰ ਹਲੇ ਪਤਾ ਨਹੀਂ। ਤੇ ਫਿਰ ਮੈਂ ਕਿਹਾ ਹੀ ਨਹੀਂ, ਨਾ ਹੀ ਮੈਂ ਰੋਕਿਆ, ਕਿਉਂਕਿ ਉਹ ਵੈਸੇ ਤਾਂ ਬਾਹਲਾ ਜ਼ਿਆਦਾ ਬਾਹਰ ਇੰਨਾ ਫੇਰਾ ਤੋਰਾ ਕਰਨ ਜਾਂਦਾ ਨਹੀਂ ਹੈਗਾ। ਬਸ ਇਸ ਵਾਰੀ ਗਿਆ, ਅੱਗੇ ਵੀ ਨਹੀਂ ਜਾਂਦਾ ਹੁੰਦਾ, ਅੱਗੇ ਵੀ ਆਪਣੇ ਡੈਡੀ ਦੇ ਨਾਲ ਹੀ ਜਾਂਦਾ ਹੁੰਦਾ। ਤੇ ਬਸ ਇਸ ਵਾਰੀ ਆਪਦੇ ਦੋਸਤ ਨਾਲ ਚਲਾ ਗਿਆ। ਮੈਂ ਕਿਹਾ ਵੀ ਚੱਲ ਕੋਈ ਨਹੀਂ, ਹੈ ਨਾ, ਜਵਾਕ ਆ, ਵੀ ਕਿਹੜਾ ਕਿਤੇ ਬਾਹਲੀ ਦੂਰ ਜਾਣਾ ਹੈਗਾ, ਪਿੰਡ ਦੇ ਵਿੱਚ ਹੀ ਤਾਂ ਹੈ। ਤੇ ਮੈਂ ਕਿਹਾ ਵੀ ਚੱਲ ਕੋਈ ਗੱਲ ਨਹੀਂ, ਇਹਨਾਂ ਨੂੰ ਇੰਜੋਏ ਕਰਨ ਦੇ। ਤੇ ਫਿਰ ਚਲੇ ਗਏ ਸੀ ਉਹ। ਤੇ ਲਓ ਜੀ, ਉਸ ਤੋਂ ਬਾਅਦ ਆਪਾਂ ਝਾੜੂ ਲਗਾ ਕੇ ਫਿਰ ਆਪਾਂ ਰੋਟੀ ਵਗੈਰਾ ਬਣਾ ਕੇ ਖਾ ਕੇ ਤੇ ਆਪਾਂ ਗੈਸ ਵਗੈਰਾ ਸਾਫ਼ ਕਰ ਲਿਆ ਸੀਗਾ। ਤੇ ਗੈਸ ਵਗੈਰਾ ਸਾਫ਼ ਕਰਕੇ ਤੇ ਭਾਂਡੇ ਵਗੈਰਾ ਜਿਹੜੇ ਧੋਤੇ ਸੀ ਰੋਟੀ ਵਾਲੇ ਧੋ ਧੋ ਲਏ ਸੀ ਆਪਾਂ, ਧੁੱਪ ਲੱਗ ਗਈ, ਭਾਂਡੇ ਸੁੱਕ ਚੁੱਕੇ ਸੀ। ਹੁਣ ਮੈਂ ਇੱਥੇ ਲੱਗ ਗਈ ਰਸੋਈ ਦੇ ਵਿੱਚ, ਮੈਂ ਕਿਹਾ ਵੀ ਚੱਲ ਭਾਂਡੇ ਪਹਿਲਾਂ ਲਾਵਾਂ। ਤੇ ਸਲੈਬ ਵਗੈਰਾ ਮੈਂ ਸਾਫ਼ ਕਰਤੀ ਆ, ਤੇ ਬਸ ਭਾਂਡੇ ਲਾ ਕੇ ਤੇ ਨੀਚੇ ਨੀਚੋਂ ਰਹਿ ਗਿਆ ਪੋਚਾ ਲਾਉਣ ਵਾਲਾ ਬਸ। ਤੇ ਹੁਣ ਆਪਾਂ ਲਾਉਂਦੇ ਹਾਂ ਪੋਚਾ। ਤੇ ਮੱਝਾਂ ਨੂੰ ਵੀ ਨਵਾ ਪਿਆ ਕੇ ਮੈਂ ਬੰਨ੍ਹ ਆਈ ਹਾਂ ਸਾਰਾ। ਮੱਝਾਂ ਲੋ ਵੀ ਜਿਹੜੀ ਆਪਣੀ ਸਾਫ਼ ਸਫਾਈ ਦਾ ਕੰਮ ਸਾਰਾ ਖਤਮ ਹੋ ਚੁੱਕਿਆ। ਤੇ ਹੁਣ ਆਪਾਂ ਇੱਥੇ ਭਾਂਡੇ ਰੱਖ ਕੇ ਤੇ ਫਿਰ ਲਾਉਂਦੇ ਹਾਂ ਪੋਚੇ। ਤੇ ਅੱਜ ਮੈਂ ਦਾਲ ਵੀ ਪਹਿਲਾਂ ਭਿਉਂਤੀ ਸੀ, ਕਿਉਂਕਿ ਅੱਜ ਐਤਵਾਰ ਸੀ ਤੇ ਸਾਡੇ ਐਤਵਾਰ ਵੀ ਸਬਜ਼ੀ ਵਾਲੇ ਬਹੁਤ ਘੱਟ ਆਉਂਦੇ ਆ। ਜਿਵੇਂ ਕਿ ਸਬਜ਼ੀ ਨੂੰ ਕਈ ਵਾਰੀ ਆ ਵੀ ਜਾਂਦੇ ਆ ਤੇ ਕਈ ਵਾਰੀ ਹੈ ਨਾ ਵੀ ਛੁੱਟੀ ਵੀ ਕਰ ਲੈਂਦੇ ਆ, ਵੀ ਨਹੀਂ ਵੀ ਆਉਂਦੇ ਹੈਗੇ। ਤੇ ਫਿਰ ਮੈਂ ਅੱਜ ਪਹਿਲਾਂ ਸਵੇਰੇ ਹੀ ਦਾਲ ਜਿਹੜੀ ਭਿਉਂਤੀ ਸੀਗੀ, ਸਾਰੀ ਦਾਲ ਮਿਕਸ ਕਰਕੇ, ਜਿੱਦਾਂ ਹੋ ਗਈ ਧੋਵੀਂ ਮੂੰਗੀ ਹੋ ਗਈ, ਹਰੀ ਮੂੰਗੀ ਹੋ ਗਈ, ਦਲੇ ਛੋਲੇ ਹੋ ਗਏ, ਕਾਲੇ ਛੋਲੇ ਹੋ ਗਏ, ਚਿੱਟੇ ਛੋਲੇ ਹੋ ਗਏ ਤੇ ਰਾਜਮਾਂਹ ਹੋ ਗਏ, ਹੈ ਨਾ। ਇਹ ਸਾਰੀਆਂ ਦਾਲਾਂ ਜਾਣੀ ਕਿ ਮਿਕਸ ਥੋੜ੍ਹੀਆਂ ਥੋੜ੍ਹੀਆਂ ਪਾ ਕੇ ਮਿਕਸ ਕਰਕੇ ਮੈਂ ਭਿਉਂਤੀਆਂ ਸੀਗੀਆਂ। ਤੇ ਮੈਂ ਜਦੋਂ ਹੁਣ ਰੋਟੀ ਬਣਾ ਕੇ ਉਸ ਤੋਂ ਬਾਅਦ ਜਿਵੇਂ ਦੁੱਧ ਤੱਤਾ ਧਰਿਆ ਹੁੰਦਾ ਵੀ ਅੱਗ ਤਾਂ ਚੁੱਲ੍ਹੇ ਦੇ ਵਿੱਚ ਹੁੰਦੀ ਆ, ਉੱਥੇ ਸੇਕ ਸੀਗਾ। ਤੇ ਮੈਂ ਕਿਹਾ ਵੀ ਚੱਲ ਹੁਣ ਮੈਂ ਪੋਚੇ ਲਾ ਕੇ ਉਸ ਤੋਂ ਬਾਅਦ ਟਾਈਮ ਦੇਖੂੰਗੀ, ਫਿਰ ਮੈਂ ਉਹਦੇ 'ਤੇ ਹੀ ਪਾਣੀ ਪਾ ਕੇ ਦਾਲ ਵੀ ਰੱਖ ਦੂੰਗੀ, ਚਾਹੇ ਉਹਨੂੰ ਵੀ ਬਾਅਦ ਵਿੱਚ ਜਿਵੇਂ ਦੋ ਢਾਈ ਵਜੇ ਜਿਵੇਂ ਚਾਹ ਬਣਾਉਣ ਉੱਠੀ ਉਦੋਂ ਅੱਗ ਮਚਾ ਦਾਂਗੇ ਦੁਬਾਰਾ ਫੇਰ ਉਹਦੇ ਥੱਲੇ, ਕਿਉਂਕਿ ਸੇਕ ਹੈਗਾ ਤੇ ਦਾਲ ਵਧੀਆ ਭਿੱਜ ਜੂਗੀ। ਬਾਕੀ ਮੱਠੀ ਮੱਠੀ ਅੱਗ ਦੇ ਉੱਪਰ ਦਾਲ ਸਬਜ਼ੀ ਆਪਾਂ ਚੁੱਲ੍ਹੇ 'ਤੇ ਜਦੋਂ ਬਣਾਉਂਦੇ ਹਾਂ ਤਾਂ ਉਹਦਾ ਟੇਸਟ ਹੀ ਵੱਖਰਾ ਹੁੰਦਾ ਹੈ ਨਾ। ਗੈਸ ਨਾਲੋਂ ਤਾਂ ਹੀ ਚੁੱਲ੍ਹੇ 'ਤੇ ਦਾਲ ਸਬਜ਼ੀ ਸਵਾਦ ਲੱਗਦੀ ਹੈ, ਕਿਉਂਕਿ ਥੋੜ੍ਹੇ ਥੋੜ੍ਹੇ ਸੇਕ ਦੇ ਵਿੱਚ ਬਣੀ ਜਾਂਦੀ ਆ। ਤੇ ਤਾਂ ਕਰਕੇ ਮੈਂ ਕਿਹਾ ਵੀ ਚੱਲ ਮੈਂ ਉੱਥੇ ਦਾਲ ਵੀ ਧਰ ਦੂੰਗੀ। ਦਾਲ ਮੈਂ ਭਿਉਂ ਕੇ ਰੱਖਤੀ ਸੀਗੀ, ਫਿਰ ਮੈਂ ਧੋ ਕੇ ਅਤੇ ਬਾਅਦ 'ਚ ਦਾਲ ਵੀ ਪਾ ਦੂੰਗੀ। ਪਹਿਲਾਂ ਮੈਂ ਪਰ ਮੈਂ ਪੋਚੇ ਲਾ ਲਾਂ। ਪਾਣੀ ਮੈਂ ਰੱਖਤਾ ਸੀਗਾ ਦਾਲ ਵਾਲਾ, ਮੈਂ ਕਿਹਾ ਵੀ ਚੱਲ ਜਦ ਤੱਕ ਹੌਲੀ ਹੌਲੀ ਸੇਕ ਦੇ ਨਾਲ ਪਾਣੀ ਗਰਮ ਹੋ ਜਾਊਗਾ। ਦਾਲ ਭਿੱਜੀ ਪਈ ਆ ਅਤੇ ਬਾਅਦ ਵਿੱਚ ਆਪਾਂ ਦਾਲ ਵੀ ਪਾ ਦਿਆਂਗੇ ਵਿੱਚ। ਅਤੇ ਫਿਰ ਆਪਾਂ ਮੇਰਾ ਇਰਾਦਾ ਸੀਗਾ ਜਿਵੇਂ ਵਿੱਚ ਪਾਲਕ ਪਾਉਣੀ ਹੁੰਦੀ ਹਾਂ ਮੈਂ, ਜਿੱਦਾਂ ਮਿਕਸ ਦਾਲ ਬਣਾਵਾਂ ਨਾ, ਵਿੱਚ ਫਿਰ ਪਾਲਕ ਪਾ ਦਿੰਦੀ ਹਾਂ। ਅਤੇ ਫਿਰ ਮੈਂ ਕਿਹਾ ਵੀ ਜੇ ਤਾਂ ਹੈ ਨਾ ਸਬਜ਼ੀ ਵਾਲਾ ਕੋਈ ਆ ਗਿਆ, ਪਾਲਕ ਮਿਲ ਗਈ, ਤਾਂ ਫਿਰ ਤਾਂ ਪਾਲਕ ਲੈ ਲਾਂਗੇ ਅਤੇ ਪਾਲਕ ਪਾ ਦਿਆਂਗੇ ਵਿੱਚ ਬਾਅਦ ਵਿੱਚ ਕੱਟ ਕੇ, ਨਹੀਂ ਤਾਂ ਫਿਰ ਵੈਸੇ ਤੜਕਾ ਲਾ ਲਾਂਗੇ, ਕਿਉਂਕਿ ਦਾਲ ਮਿਕਸ ਦਾਲ ਜਦੋਂ ਆਪਾਂ ਬਣਾਉਂਦੇ ਹਾਂ, ਉਹਦੇ ਵਿੱਚ ਪਾਲਕ ਪਾ ਲਈਏ ਤਾਂ ਜਿਹੜੀ ਦਾਲ ਆ ਬਹੁਤ ਸਵਾਦ ਬਣਦੀ ਆ। ਜੇਕਰ ਅੱਜ ਹੁਣ ਤਾਂ ਵੈਸੇ ਮੇਰੀ ਵੀਡੀਓ ਜਿਹੜੀ ਵੱਡੀ ਹੋ ਜਾਣੀ ਆ, ਬਾਕੀ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ। ਜੇਕਰ ਮੈਨੂੰ ਪਾਲਕ ਮਿਲ ਗਈ ਤਾਂ ਫਿਰ ਆਪਾਂ ਦਾਲ ਦੇ ਵਿੱਚ ਪਾਵਾਂਗੇ, ਤਾਂ ਬਹੁਤ ਵਧੀਆ ਦਾਲ ਬਣਦੀ ਆ ਪਾਲਕ ਪਾ ਕੇ। ਜਿਵੇਂ ਹੁਣ ਸਰਦੀਆਂ ਦੇ ਵਿੱਚ ਹੋ ਜਾਂਦੀ ਆ, ਤਾਂ ਜਿਵੇਂ ਆਪਾਂ ਹੈ ਨਾ ਸਾਬਤ ਮੂੰਗੀ, ਜਿਵੇਂ ਹਰੀ ਮੂੰਗੀ ਹੈ ਨਾ, ਤਾਂ ਦਾਲ ਬਣਾਉਂਦੇ ਹਾਂ, ਤਾਂ ਮੈਂ ਤਾਂ ਵਿੱਚ ਪਾਲਕ ਪਾ ਲੈਂਦੀ ਹੁੰਦੀ ਹਾਂ। ਸਰਦੀਆਂ ਦੇ ਵਿੱਚ ਤਾਂ ਚਲੋ ਪਾਲਕ ਆਮ ਹੀ ਹੋ ਜਾਂਦੀ ਆ, ਅਤੇ ਹਜੇ ਤਾਂ ਨਾ ਵੈਸੇ ਤਾਂ ਵਾਧੂ ਹੋਊਗੀ ਪਾਲਕ, ਪਰ ਇਸ ਤਰ੍ਹਾਂ ਹੋ ਜਾਂਦਾ ਕਈ ਵਾਰੀ ਪਿੰਡਾਂ ਦੇ ਵਿੱਚ ਘੱਟ ਲੈ ਕੇ ਆਉਂਦੇ, ਕਿਉਂਕਿ ਰੇਟ ਜ਼ਿਆਦਾ ਹੁੰਦਾ ਨਾ, ਕਿਉਂਕਿ ਹੁਣ ਤਾਂ ਮੈਨੂੰ ਲੱਗਦਾ ਪੱਚੀ ਤੀਹ ਰੁਪਏ ਗੁੱਟੀ ਹੋਊਗੀ ਪਾਲਕ ਦੀ ਹਾਲੇ, ਅਤੇ ਫਿਰ ਘੱਟ ਲੈ ਕੇ ਆਉਂਦੇ ਵੀ ਇੰਨੀ ਮਹਿੰਗੀ ਕੋਈ ਨਹੀਂ ਖਰੀਦਦਾ ਹੈਗਾ। ਕਈ ਖਰੀਦ ਵੀ ਲੈਂਦੇ ਆ, ਪਰ ਕਈ ਵਾਰੀ ਹੈ ਨਾ ਵੀ ਪਿੰਡ 'ਚ ਕਹਿ ਦਿੰਦੇ ਨਹੀਂ ਖਰੀਦਦੇ ਹੈਗੇ। ਅਤੇ ਬਾਕੀ ਕਈ ਤਾਂ ਹੁਣ ਆਪੋ ਆਪਣੀ ਸਬਜ਼ੀ ਲਾ ਹੀ ਲੈਂਦੇ ਆ, ਅਤੇ ਆਪਾਂ ਤਾਂ ਆਪ ਹੁਣ ਸਬਜ਼ੀ ਲਾਉਣੀ ਸੀ, ਬਸ ਘਾਲੋਂ ਹੀ ਹੋਈ ਪਈ ਆ। ਦੇਖਦੇ ਹਾਂ ਅੱਜ ਸ਼ਾਮ ਨੂੰ ਜਾਂ ਕੱਲ੍ਹ ਨੂੰ, ਜਿਹੜੀ ਰਹਿ ਕੁਛ ਕੁ ਤਾਂ ਲਾਤੀ ਸੀਗੀ, ਕੁਛ ਕੁ ਰਹਿ ਗਈ ਸੀਗੀ, ਅਤੇ ਬਸ ਫਿਰ ਉਹ ਲਾ ਕੇ ਆਵਾਂਗੇ, ਕਿਉਂਕਿ ਗਰਮੀ ਦੇ ਵਿੱਚ ਵੀ ਇਸ ਵਾਰੀ ਸਬਜ਼ੀ ਇੰਨੀ ਨਹੀਂ ਹੋਏਗੀ। ਬਾਅਦ ਵਿੱਚ ਜਦੋਂ ਦਸ ਰੁਪਈਏ ਵੀਹ ਰੁਪਏ ਕੱਦੂ ਹੋ ਗਏ, ਉਦੋਂ ਆਪਦੇ ਵੀ ਕੱਦੂ ਲੱਗਣ ਲੱਗ ਗਏ ਵਧੀਆ ਘਰੇ, ਆਹ ਸੋਰੀ ਖੇਤ। ਅਤੇ ਇਸ ਤੋਂ ਪਹਿਲਾਂ ਜਦੋਂ ਇੰਨੇ ਮਹਿੰਗੇ ਕੱਦੂ ਵੀ ਇੰਨੇ ਮਹਿੰਗੇ ਹੋ ਗਏ ਅਤੇ ਹੋਏ ਵੀ ਨਹੀਂ, ਕਿਉਂਕਿ ਗਰਮੀ ਸੀਗੀ ਜ਼ਿਆਦਾ, ਤਾਂ ਹੀ ਇਸ ਵਾਰੀ ਚੱਜ ਨਾਲ ਸਬਜ਼ੀ ਨਹੀਂ ਹੋਈ ਹੈਗੀ। ਅਤੇ ਲਓ ਜੀ, ਆਪਾਂ ਰਸੋਈ ਸਾਫ਼ ਕਰਕੇ ਰਸੋਈ 'ਚ ਪੋਚਾ ਲਾ ਕੇ ਉਸ ਤੋਂ ਬਾਅਦ ਆਪਾਂ ਪੇਟੀਆਂ ਵਾਲੇ ਕਮਰੇ 'ਚ ਵੀ ਪੋਚਾ ਲਾਤਾ ਸੀਗਾ, ਯਾਨੀ ਕਿ ਬਾਬਾ ਜੀ ਵਾਲੇ ਕਮਰੇ 'ਚ ਵੀ ਲਾ ਕੇ ਪੋਚਾ ਸਾਰਾ। ਅਤੇ ਬਸ ਹੁਣ ਆਪਾਂ ਇੱਥੇ ਲਾਉਂਦੇ ਹਾਂ ਬਰਾਂਡੇ 'ਚ, ਉਸ ਤੋਂ ਬਾਅਦ ਆਪਾਂ ਜਾਵਾਂਗੇ ਬੈੱਡਰੂਮ 'ਚ, ਅਤੇ ਫਿਰ ਆਪਾਂ ਸੋਫੇ ਵਾਲੇ ਕਮਰੇ 'ਚ ਉੱਥੇ ਲਾਵਾਂਗੇ। ਸਾਰੇ ਕਿਤੇ ਲਾ ਕੇ ਪੋਚਾ ਅੰਦਰ, ਫਿਰ ਲਾਵਾਂਗੇ ਬਾਹਰ ਚੌਂਤਰੇ ਦੇ ਵਿੱਚ ਪੋਚਾ। ਅਤੇ ਬਾਕੀ ਫਰਸ਼ ਤਾਂ ਮੈਂ ਬਾਹਰੋਂ ਧੋ ਹੀ ਦਿੱਤੀ ਸੀਗੀ। ਅਤੇ ਚਲੋ ਜੀ, ਹੁਣ ਆਪਾਂ ਪੋਚਾ ਲਾ ਲਈਏ ਅਤੇ ਫਿਰ ਦੇਖਦੇ ਹਾਂ ਅਗਲੇ ਕੰਮ ਧੰਦੇ ਆਪਣੇ।
ਲਓ ਜੀ, ਉੱਧਰ ਪੋਚਾ ਲਾਉਣ ਤੋਂ ਬਾਅਦ ਫਿਰ ਆਪਾਂ ਆ ਗਏ ਸੀ ਬੈੱਡਰੂਮ 'ਚ। ਹੁਣ ਆਪਾਂ ਲਾ ਦਿੰਦੇ ਇੱਥੇ ਵੀ ਪੋਚਾ। ਅਤੇ ਜਿਹੜੀ ਇਹ ਵਾਲੀ ਬੈੱਡ ਸ਼ੀਟ ਆ, ਇਹ ਵਾਲੀ ਬੈੱਡ ਸ਼ੀਟ ਮੈਂ ਘਰੇ ਬਣਾਈ ਸੀਗੀ, ਹੈ ਨਾ। ਮੈਂ ਤੁਹਾਡੇ ਨਾਲ ਵੀਡੀਓ ਵੀ ਸ਼ੇਅਰ ਕੀਤੀ ਸੀਗੀ। ਅਤੇ ਪਤਾ ਨਹੀਂ ਕਿਉਂ ਮੈਨੂੰ ਇਹ ਵਾਲੀ ਬੈੱਡ ਸ਼ੀਟ ਨਾ ਵਿਛਾਈ ਜ਼ਿਆਦਾ ਸੋਹਣੀ ਲੱਗਦੀ ਆ, ਵੀ ਯਾਨੀ ਕਿ ਇਹ ਜ਼ਿਆਦਾ ਖਿਲਦੀ ਆ, ਜ਼ਿਆਦਾ ਉੱਠਦੀ ਆ ਇਹਦੇ 'ਤੇ, ਜ਼ਿਆਦਾ ਸੋਹਣੀ ਲੱਗਦੀ ਹੈ। ਅਤੇ ਬਾਕੀ ਇਕੱਠੀ ਵੀ ਇੰਨੀ ਜ਼ਿਆਦਾ ਨਹੀਂ ਹੁੰਦੀ ਗੀ। ਬਹੁਤ ਸੋਹਣੀ ਲੱਗਦੀ ਇਹ ਵਾਲੀ ਬੈੱਡ ਸ਼ੀਟ। ਹੁਣ ਮੇਰਾ ਮਨ ਜਿਹਾ ਕਰੀ ਜਾਂਦਾ ਵੀ ਮੈਂ ਕੱਪੜੇ ਦੇਖ ਕੇ ਹੋਰ ਬਣਾਵਾਂ। ਅਤੇ ਲਓ ਜੀ, ਹੁਣ ਆਪਾਂ ਲਾਉਂਦੇ ਹਾਂ ਇੱਥੇ ਪੋਚਾ। ਅਤੇ ਲਓ ਜੀ, ਹੁਣ ਆਪਾਂ ਲਾ ਦਿੰਦੇ ਇੱਥੇ ਪੋਚਾ। ਅਤੇ ਇੱਧਰ ਤੁਹਾਨੂੰ ਆ ਸਾਡੀ ਮਾਣੂ ਦਿਸ ਰਹੀ ਹੋਣੀ ਆ। ਅਤੇ ਇਹ ਜਦੋਂ ਛੋਟੀ ਜਿਹੀ ਸੀਗੀ, ਜਦ ਦੀ ਆਪਣੇ ਘਰੇ ਰਹਿੰਦੀ ਆ। ਅਤੇ ਇਹ ਹੁਣ ਮੈਨੂੰ ਦੇਖ ਕੇ ਨੀਚੇ ਉਤਰ ਗਈ। ਮੈਂ ਇਹਨੂੰ ਕਹਿ ਵੀ ਰਹੀ ਸੀ ਵੀ ਇੱਥੇ ਉੱਪਰ ਹੀ ਬੈਠ ਜਾ, ਪਰ ਇਹਨੂੰ ਐਂ ਸੀਗਾ ਵੀ ਹੁਣ ਕਿਤੇ ਮੈਨੂੰ ਮਾਰੇ ਨਾ। ਵੈਸੇ ਇਹ ਡਰਦੀ ਵੀ ਹੈ, ਜਿੱਦਾਂ ਮੈਂ ਥੋੜ੍ਹਾ ਜਿਹਾ ਦਬਕਾ ਜਿਹਾ ਦੇਵਾਂ ਨਾ, ਫਿਰ ਭੱਜ ਜਾਂਦੀ ਹੈ। ਅਤੇ ਦੁੱਧ ਵਗੈਰਾ ਵੀ ਜਦੋਂ ਇਹਨੇ ਪੀਣਾ ਹੁੰਦਾ ਨਾ, ਤਾਂ ਫਿਰ ਇਹ ਮੇਰੇ ਪਿੱਛੇ ਪਿੱਛੇ ਮਿਆਉਂ ਮਿਆਉਂ ਕਰਦੀ ਫਿਰਦੀ ਆ। ਅਤੇ ਚਲੋ, ਇਹ ਆਪਣੇ ਕਰਮਾਂ ਦਾ ਵਿਚਾਰੀ ਇਹ ਖਾ ਜਾਂਦੀ ਹੈ, ਹੈ ਨਾ। ਆਪਾਂ ਕੌਣ ਹੁੰਦੇ ਹਾਂ, ਪਰਮਾਤਮਾ ਹੁੰਦਾ ਇਹਦੇ ਕਰਮਾਂ ਦਾ, ਆਪਾਂ ਨੂੰ ਦਿੰਦਾ ਤਾਂ ਆਪਾਂ ਇਹਨੂੰ ਪਾਉਂਦੇ ਹਾਂ, ਹੈ ਨਾ। ਅਤੇ ਲਓ ਜੀ, ਉਸ ਤੋਂ ਬਾਅਦ ਆਪਣੇ ਜਿਹੜੇ ਕੰਮ ਧੰਦੇ ਸਾਫ਼ ਸਫਾਈ ਦੇ ਸ ਸਵੇਰ ਦੇ ਕੰਮ ਧੰਦੇ ਜਿਹੜੇ ਸੀਗੇ ਸਾਰੇ ਹੋ ਚੁੱਕੇ ਆ ਖਤਮ। ਅਤੇ ਇੱਧਰ ਆਪਾਂ ਦਾਲ ਵੀ ਧਰ ਦਿੱਤੀ ਆ, ਕਿਉਂਕਿ ਟਾਈਮ ਜਿਹੜਾ ਹੋ ਗਿਆ ਸੀਗਾ ਪੌਣੇ ਇੱਕ ਦਾ ਟਾਈਮ ਹੋ ਗਿਆ ਸੀਗਾ ਜੀ ਮੈਨੂੰ ਕੰਮ ਕਰਦੀ ਨੂੰ। ਅਤੇ ਹਾਲੇ ਮੈਂ ਨਹਾਉਣਾ ਸੀਗਾ। ਹੁਣ ਮੇਰਾ ਕੰਮ ਜਾ ਕੇ ਸਵੇਰ ਦਾ ਕੰਮ ਜਿਹੜਾ ਹੁਣ ਖਤਮ ਹੋਇਆ ਜੀ। ਦੇਖ ਲਓ, ਇੱਕ ਵਜੇ, ਪੌਣੇ ਇੱਕ ਦਾ ਟਾਈਮ ਆ। ਹੁਣ ਮੈਂ ਨਹਾ ਕੇ ਆਉਂਗੀ, ਜਿਵੇਂ ਵਾਲ ਵਗੈਰਾ ਵੀ ਧੋਣੇ ਸੀਗੇ ਅੱਜ ਮੈਂ। ਹੁਣ ਮੈਂ ਨਹਾ ਕੇ ਆਉਂਗੀ, ਨਹਾ ਕੇ ਉਸ ਤੋਂ ਬਾਅਦ ਫਿਰ ਮੈਂ ਕੱਪੜਿਆਂ ਦੀ ਤੈਅ ਵੀ ਲਾਉਣੀ ਆ ਹਾਲੇ। ਅਤੇ ਤੁਹਾਨੂੰ ਮੱਝਾਂ ਵੱਲ ਵੀ ਦਿਖਾ ਦਿੰਦੇ ਹਾਂ ਕਿ ਉੱਧਰ ਵੀ ਜਿਹੜਾ ਆਪਣਾ ਕੰਮ ਆ ਸਾਰਾ ਖਤਮ ਹੋ ਚੁੱਕਿਆ। ਅਤੇ ਹੁਣ ਇਸ ਦੇ ਨਾਲ ਹੀ ਆਪਾਂ ਵੀਡੀਓ the we and ਇੱਥੇ ਹੀ ਕਰਦੇ ਹਾਂ ਜੀ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਵੀਡੀਓ ਦੇ ਵਿੱਚ। ਅਤੇ ਪਲੀਜ਼ ਤੁਹਾਨੂੰ ਰਿਕੁਐਸਟ ਹੈ ਜੀ, ਜੇਕਰ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।